ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਡੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਲਾ ਦੀਪ ਪਹੁੰਚੇ ਨੇ, ਨਾਲ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਨੇ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਇਸ ਨਗਰ ਦੇ ਵਿੱਚ ਜਦੋਂ ਤੋਂ ਭਾਈ ਮਨਸੁਖ ਕਹਿ ਕੇ ਗਏ ਨੇ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਰੱਬ ਦਾ ਰੂਪ ਨੇ, ਜਿੱਥੇ ਜਾਂਦੇ ਨੇ ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ, ਜਿਨ੍ਹਾਂ ਦੇ ਨਾਲ ਬੋਲਦੇ ਨੇ ਉਹਨਾਂ ਦੇ ਭਾਗ ਬਣ ਜਾਂਦੇ ਨੇ। ਜਿੱਥੇ ਤੱਕ ਸਤਿਗੁਰਾਂ ਦੇ ਅਲਫਾਜ਼ ਪੜ੍ਹੇ ਸੁਣੇ ਜਾਂਦੇ ਨੇ, ਗਾਏ ਜਾਂਦੇ ਨੇ, ਤਾਂ ਉਹ ਸਾਰੇ ਕਿਤੇ ਹਰਿਆਵਲ ਹੋ ਜਾਂਦੇ, ਸੁਗੰਧੀ ਬਖੇਰੀ ਜਾਂਦੀ ਹੈ ਉਹਨਾਂ ਦੇ ਬਚਨਾਂ ਦੇ ਨਾਲ। ਤਾਂ ਹੁਣ ਇਹਨਾਂ ਦੇ ਅੰਦਰ ਤਾਂਘ ਲੱਗੀ ਸੀ। ਇੱਥੇ ਦਾ ਜੋ ਰਾਜਾ ਸੀ ਸ਼ਿਵਨਾਭ ਰਾਜਾ, ਤਾਂ ਹੁਣ ਨਿੱਤ ਸੁਆਂਗ ਧਰ ਕੇ ਇੱਥੇ ਆਉਂਦੇ ਸੀ। ਹੁਣ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਪਹੁੰਚੇ ਨੇ ਇਸ ਬਾਗ ਦੇ ਵਿੱਚ। ਤਾਂ ਜਦੋਂ ਬਾਗ ਦੇ ਵਿੱਚ ਪਹੁੰਚੇ ਨੇ, ਇੱਥੇ ਦਾ ਜੋ ਮਾਲੀ ਸੀ, ਮਤਲਬ ਮਾਲ ਇਸ ਬਾਗ ਨੂੰ ਸਾਂਭਣ ਵਾਲਾ, ਤਾਂ ਉਹਨੇ ਜਦੋਂ ਵੇਖਿਆ ਕਿ ਨਾ ਤਾਂ ਇਹ ਸਾਧੂ ਲੱਗਦੇ ਨੇ, ਨਾ ਕਿਸੇ ਧਰਮ ਦਾ ਪਹਿਰਾਵਾ ਲੱਗਦਾ ਕੋਈ, ਇਹ ਤਾਂ ਆਮ ਇਨਸਾਨ ਨੇ, ਪਰ ਇਤਨਾ ਜ਼ਰੂਰ ਹੈ ਕਿ ਜਦੋਂ ਤੋਂ ਇਹਨਾਂ ਨੇ ਆਪਣੇ ਮੁਬਾਰਕ ਚਰਨ ਸਾਡੇ ਇਸ ਬਾਗ ਦੇ ਵਿੱਚ ਪਾਏ ਨੇ, ਸਾਡਾ ਬਾਗ ਹਰਿਆ ਭਰਿਆ ਹੋ ਗਿਆ, ਫੁੱਲਾਂ ਦੇ ਵਿੱਚੋਂ ਸੁਗੰਧੀ ਨਹੀਂ ਆ ਰਹੀ ਸੀ। ਜਿਹੜੇ ਦਰਖਤ ਸੀ, ਫਲਦਾਰ ਬੂਟੇ ਸੀ, ਤਾਂ ਉਹ ਵੀ ਸੁੱਕ ਗਏ ਸੀ। ਤਾਂ ਹੁਣ ਸਾਡੇ ਇਸ ਬਾਗ ਦੇ ਵਿੱਚ ਸੁਹੱਪਣ ਆ ਗਿਆ, ਸੁਗੰਧੀਆਂ ਆ ਗਈਆਂ, ਹਰਿਆਵਲ ਆ ਗਈ ਹੈ। ਤਾਂ ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਇਆ, ਨਮਸਕਾਰ ਕੀਤੀ। ਚਾਅ ਦੇ ਵਿੱਚ ਉਹ ਭੁੱਲ ਗਿਆ ਕਿ ਤੁਹਾਡਾ ਨਾਂ ਕੀ ਹੈ, ਉਹ ਭੁੱਲ ਗਿਆ ਤੁਸੀਂ ਕਿੱਥੋਂ ਆਏ ਹੋ, ਉਹ ਭੁੱਲ ਗਿਆ ਕਿ ਮੈਂ ਇਹਨਾਂ ਦਾ ਅਦਬ ਸਤਿਕਾਰ ਕਰਨਾ ਹੈ। ਹਾਲਾਂਕਿ ਨਮਸਕਾਰ ਕੀਤੀ ਹੈ, ਪਰ ਅੰਦਰੋਂ ਜਿਹੜੀ ਤਾਂਘ ਹੈ, ਅੰਦਰੋਂ ਜਿਹੜਾ ਪਿਆਰ ਹੈ, ਉਹਦੇ ਕਰਕੇ ਉਹਦੇ ਅੰਦਰ ਚਾਅ ਇਤਨਾ ਪੈਦਾ ਹੋ ਗਿਆ, ਜਿਵੇਂ ਮੱਖਣ ਸ਼ਾਹ ਟਿਵਾਣਾ ਜੀ ਜਾ ਕੇ ਛੱਤ ਤੇ ਚੜ੍ਹੇ ਸੀ, ਲਾਧੋ ਰੇ ਗੁਰ ਲਾਧੋ ਰੇ, ਨੌਵੇਂ ਪਾਤਸ਼ਾਹ ਮਹਾਰਾਜ ਜੀਆਂ ਦੇ ਸਮੇਂ। ਤਾਂ ਇਸੇ ਹੀ ਤਰ੍ਹਾਂ ਹੁਣ ਇਹ ਕਿ ਮੈਂ ਖੁਸ਼ੀ ਦੇ ਗੀਤ ਗਾਵਾਂ ਕਿ ਸਾਡੇ ਇਸ ਧਰਤੀ ਨੂੰ ਮੁਬਾਰਕ ਕੀਤਾ, ਕੋਈ ਸਾਧੂ ਆਇਆ, ਕੋਈ ਫਕੀਰ ਆਇਆ ਅਤੇ ਕੋਈ ਸੰਨਿਆਸੀ ਆਇਆ, ਕੀ ਮੈਂ ਉਹਨਾਂ ਨੂੰ ਆਖਾਂ? ਉਹਨਾਂ ਦਾ ਪਹਿਰਾਵੇ ਤੋਂ ਤਾਂ ਪਤਾ ਨਹੀਂ ਲੱਗਦਾ ਕਿ ਉਹ ਕਿਹੜੇ ਧਰਮ ਨੂੰ ਮੰਨਦੇ ਨੇ। ਭਗਮਾ ਪਾਇਆ ਸਾਧੂ ਕਿਹਾ ਜਾਂਦਾ ਹੈ ਅਤੇ ਜਿਹੜੇ ਹਿਸਾਬ ਦੇ ਨਾਲ ਮੰਨ ਲਓ ਪਹਿਰਾਵਾ ਹੁੰਦਾ, ਇਹਨੂੰ ਕਹਿ ਦਈਏ ਜੋਗੀ ਨੇ, ਇਹ ਤਾਂ ਫਕੀਰ ਨੇ, ਪਰ ਉਹਨਾਂ ਦਾ ਪਹਿਰਾਵਾ ਵੇਖ ਕੇ ਵੀ ਕੀ ਕਹਾਂ ਮੈਂ ਕਿ ਰੱਬ ਦੇ ਬੰਦੇ ਆਏ ਨੇ, ਸਾਡੇ ਉਸ ਬਾਗ ਦੇ ਵਿੱਚ ਉਤਰੇ ਨੇ, ਸਾਡਾ ਬਾਗ ਹਰਿਆਵਲ ਹੋ ਗਿਆ, ਧੰਨ ਧੰਨ ਹੋ ਗਿਆ। ਇਹਨੇ ਬਾਗ ਦੇ ਵਿੱਚੋਂ ਦੌੜਿਆ ਹੋਇਆ ਗਿਆ, ਸਭ ਤੋਂ ਪਹਿਲਾਂ ਸਿਵਰਾਵ ਰਾਜੇ ਦੇ ਘਰ ਗਿਆ। ਉਹਨੂੰ ਜਾ ਕੇ ਦੱਸਿਆ ਕਿ ਸਾਡੇ ਨਗਰ ਦੇ ਵਿੱਚ ਸਾਧੂ ਆ ਗਏ, ਜਿਸ ਦੀ ਉਡੀਕ ਸੀ ਤਾਂ ਉਹ ਆ ਗਏ ਨੇ। ਤਾਂ ਹੁਣ ਵਿਸ਼ਵਾਸ ਕਰਨਾ ਬੜਾ ਮੁਸ਼ਕਲ ਹੋ ਰਿਹਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆ ਗਏ ਨੇ, ਕਿ ਇਹੀਓ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਤਾਂ ਜਦੋਂ ਉਹ ਦੱਸ ਰਹੇ ਨੇ ਕਿ ਉਹਨਾਂ ਦਾ ਹਾਵ ਭਾਵ ਕਿੱਦਾਂ ਦੇ ਨੇ, ਮਤਲਬ ਹੁਲੀਆ ਕਿੱਦਾਂ ਦਾ, ਪਹਿਰਾਵਾ ਕਿੱਦਾਂ ਦਾ, ਉਹਨੇ ਦੱਸਿਆ ਕਿ ਦੇਖਣ ਤੋਂ ਨਹੀਂ ਪਤਾ ਲੱਗਦਾ ਤੇ ਆਮ ਇਨਸਾਨ ਲੱਗਦੇ ਨੇ, ਉਹ ਤਾਂ ਸਾਰਿਆਂ ਨੂੰ ਮਿਲਦੇ ਨੇ, ਪਿਆਰ ਮੁਹੱਬਤ ਇੱਕੋ ਜਿਹੀ ਉਹਨਾਂ ਦੀ। ਤਾਂ ਕਿੰਨੇ ਜਣੇ ਨੇ, ਉਹਨਾਂ ਨੇ ਦੱਸਿਆ ਸੀ। ਫਿਰ ਉਹ ਕਹਿੰਦੇ ਦੋਐ ਚੇਲੇ ਹੈ ਤਾ ਕੇ ਸੰਗਾ, ਉਹਨਾਂ ਦੇ ਨਾਲ ਦੋ ਚੇਲੇ ਨੇ ਅਤੇ ਵਿਚਕਾਰ ਉਹਨਾਂ ਦੇ ਇੱਕ ਰੱਬੀ ਰੂਹ ਹੈ, ਪਤਾ ਨਹੀਂ ਕੀ ਨਾਂ ਉਹਨਾਂ ਦਾ, ਮੈਨੂੰ ਨਹੀਂ ਪਤਾ ਕਿੱਥੋਂ ਆਏ ਨੇ। ਮੈਨੂੰ ਤਾਂ ਚਾਅ ਹੀ ਇਤਨਾ ਚੜ੍ਹ ਗਿਆ ਕਿ ਸਾਡੀ ਕਿਰਤ ਲੱਗ ਗਈ ਹੈ, ਸਾਡਾ ਜਿਹੜਾ ਕਾਫੀ ਸਮੇਂ ਤੋਂ ਬਾਗ ਸੁੱਕਾ ਪਿਆ ਸੀ ਉਹ ਹਰਿਆ ਹੋ ਗਿਆ। ਤਾਂ ਇਹਦੇ ਕਰਕੇ ਮੈਂ ਤਾਂ ਹੁਣ ਦੌੜਿਆ ਤੁਹਾਡੇ ਕੋਲ ਆਇਆ। ਤੁਹਾਨੂੰ ਇੱਕੋ ਹੀ ਗੱਲ ਕਹਿਣਾ, ਜਿਤਨੇ ਸਾਰੇ ਸਵਾਲ ਨੇ ਉਹਨਾਂ ਤੇ ਮਿੱਟੀ ਪਾ ਲਓ। ਚਲੋ ਨਿਕਟ ਜਾਏ ਧਾਰ ਉਮੰਗਾ।
ਕਿ ਉਹ ਨਾਨਕ ਨੇ ਭਾਵੇਂ ਨਹੀਂ ਨੇ, ਤੇ ਨਾ ਵੀ ਹੋਣ ਤਾਂ ਸਾਨੂੰ ਕੋਈ ਫਰਕ ਨਹੀਂ ਹੈ, ਕਿਉਂਕਿ ਹੁਣ ਜਿਹੜਾ ਉਹਨਾਂ ਦਾ ਕੌਤਕ ਵੇਖੇ ਹੈ ਤਾਂ ਇਹ ਤੋਂ ਵੱਡਾ ਤਾਂ ਹੁਣ ਕੌਤਕ ਕੋਈ ਹੋ ਨਹੀਂ ਸਕਦਾ। ਜੇ ਬਾਹਰ ਦੀ ਹਰਿਆਵਲ ਲਿਆ ਸਕਦੇ ਨੇ, ਅੰਦਰ ਦੀ ਹਰਿਆਵਲ ਵੀ ਆ ਸਕਦੀ ਹੈ। ਜੇ ਬਾਹਰ ਦਾ ਸੁਹੱਪਣ ਦੇ ਸਕਦੇ ਨੇ, ਲਾਜ਼ਮੀ ਹੈ ਅੰਦਰ ਦਾ ਸੁਹੱਪਣ ਦਾ ਹੱਲ ਉਹਨਾਂ ਦੇ ਕੋਲ ਹੋਣਾ। ਬਾਹਰ ਦੀ ਸੁਗੰਧੀ ਉਹਨਾਂ ਦੇ ਕੋਲ ਹੈ ਤਾਂ ਅੰਦਰ ਦੀ ਸੁਗੰਧੀ ਵੀ ਉਹਨਾਂ ਦੇ ਕੋਲ ਹੋਵੇਗੀ। ਪਰ ਤੁਹਾਡੇ ਕੋਲ ਤਰਲਾ ਹੈ, ਸ਼ਿਵ ਨਾਮ ਰਾਜੇ ਨੂੰ ਕਹਿ ਰਿਹਾ ਮਾਲੀ, ਤੁਹਾਡੇ ਅੱਗੇ ਤਰਲਾ ਹੈ, ਸਾਡਾ ਬਾਗ ਹਰਿਆ ਭਰਿਆ ਹੋ ਗਿਆ, ਚੱਲੋ ਨਿਕਟ ਉਹਨਾਂ ਦੇ ਕੋਲ ਚੱਲੋ, ਪਰ ਧਾਰ ਉਮੰਗਾ, ਮਨ ਦੇ ਵਿੱਚ ਇੱਕ ਚਾਅ ਪੈਦਾ ਕਰਕੇ ਚੱਲੋ ਕਿ ਜਿਸ ਰੱਬ ਦੀ ਸਾਨੂੰ ਉਡੀਕ ਸੀ, ਉਹ ਰੱਬ ਸਾਡੇ ਬਾਗ ਦੇ ਵਿੱਚ ਪਹੁੰਚ ਗਿਆ ਹੈ। ਤੇ ਇਤਨੀਆਂ ਗੱਲਾਂ ਸੁਣ ਕੇ ਰਾਜਾ ਸੀ, ਉਹਨੇ ਕਿਹਾ ਤੁਸੀਂ ਚੱਲੋ ਅਤੇ ਅਸੀਂ ਆਏ ਆ। ਸੁਨਤ ਸਰੋਨ ਭੂਪਤ ਹਰਖਾਇਓ। ਪਰ ਮਨ ਦੇ ਵਿੱਚ ਬੜਾ ਚਾਅ ਕੀਤਾ ਕਿ ਜਿਸ ਰੱਬ ਦੀ ਉਡੀਕ ਸੀ, ਉਹ ਰੱਬ ਆਪਣੇ ਆਪ ਸਾਡੇ ਇਸ ਨਗਰ ਦੇ ਵਿੱਚ ਪਹੁੰਚ ਗਏ। ਪਰ ਹਜੇ ਪਰਖ ਕਰਨੀ ਜ਼ਰੂਰੀ ਹੈ, ਕਿਉਂਕਿ ਬੜੇ ਸਾਧੂ ਆਏ ਸੀ, ਕਈ ਰਿੱਧੀਆਂ ਸਿੱਧੀਆਂ ਦੇ ਮਾਲਕ ਹੋਣਗੇ ਜਿਨ੍ਹਾਂ ਨੇ ਰਿੱਧੀਆਂ ਸਿੱਧੀਆਂ ਵਿਖਾਈਆਂ। ਅਖੀਰ ਆ ਕੇ ਰਿੱਧੀਆਂ ਸਿੱਧੀਆਂ ਜਿਹੜੀਆਂ ਨੇ, ਇਹ ਇਨਸਾਨ ਦਾ ਸੁੱਖ ਨਹੀਂ ਨੇ। ਭਾਵੇਂ ਇਹਦੇ ਮਨ ਦੇ ਚਾਅ ਪੂਰੇ ਹੋ ਜਾਣ, ਪਰ ਉਹ ਚਾਅ ਨਹੀਂ ਹੈ। ਦੁਨੀਆ ਦੀ ਹਰ ਇੱਕ ਸ਼ੈ ਇਹਦੀ ਝੋਲੀ ਦੇ ਵਿੱਚ ਪੈ ਜੇ ਤਾਂ ਉਹ ਸਕੂਨ ਨਹੀਂ ਹੈ ਅਤੇ ਉਹ ਪ੍ਰੋਪਰ ਇਹਦਾ ਸੁੱਖ ਨਹੀਂ ਹੈ। ਜਿਸ ਤਰ੍ਹਾਂ ਸਤਿਗੁਰੂ ਕਹਿੰਦੇ ਨੇ, ਜੇ ਉਮਰ ਦੇ ਤਕਾਜ਼ੇ ਦੇ ਨਾਲ ਵੇਖੀਏ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਤੋ ਇੱਕ 60 ਵਰ੍ਹਿਆਂ ਨੂੰ, 100 ਵਰ੍ਹੇ ਨੂੰ, ਇੱਕ ਸਦੀ ਨੂੰ ਤੂੰ ਕਹਿਣਾ ਕਿ ਉਮਰ ਨਹੀਂ। ਸਤਿਗੁਰੂ ਕਹਿੰਦੇ ਤੇਰੀ ਉਮਰ ਭਾਈ ਇਤਨੀ ਹੋ ਜੇ ਕਿ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ। ਹੁਣ ਜੇ ਇੱਕ ਯੁੱਗ ਨੂੰ 10 ਗੁਣਾ ਦੇ ਨਾਲ, 10 ਦੇ ਨਾਲ ਗੁਣਾ ਕਰੀਏ ਤਾਂ ਉਮਰ ਤਾਂ ਖਤਮ ਹੀ ਨਹੀਂ ਫਿਰ। ਤਾਂ ਇਤਨੀ ਤੇਰੀ ਉਮਰ ਹੋ ਜੇ, ਜੇ ਰੱਬ ਦਾ ਨਾਮ ਫੇਰ ਵੀ ਨਹੀਂ ਹੈ ਤੇਰੇ ਕੋਲ, ਚੰਗੇ ਗੁਣ ਫੇਰ ਵੀ ਨਹੀਂ, ਤਾਂ ਕਹਿੰਦੇ ਫਿਰ ਸਭ ਕੁਝ ਤੇਰਾ ਬੇਕਾਰ ਹੈ। ਤਾਂ ਹੁਣ ਜਿਹੜਾ ਇਹ ਰਾਜਾ ਹੈ, ਰਾਜੇ ਦੇ ਮਨ ਦੇ ਅੰਦਰ ਚਾਅ ਤਾਂ ਹੈ, ਪਰ ਹੁਣ ਪਤਾ ਨਹੀਂ ਨਾ ਕਿ ਉਹੀ ਨਾਨਕ ਨੇ। ਤਾਂ ਉਹਨੇ ਆਪਣੇ ਮੰਤਰੀ ਨੂੰ ਬੁਲਾਇਆ, ਮੰਤਰੀ ਆਪਣੋ ਨਿਕਟ ਬੁਲਾਇਓ। ਉਹਨੂੰ ਨਿਕਟ ਬੁਲਾ ਕੇ ਉਹਨੂੰ ਇਹ ਗੱਲ ਕਹਿੰਦੇ ਨੇ, ਤਿਹ ਕੇ ਸੰਗ ਕਹੀ ਇਹ ਬਾਨੀ। ਤਾਂ ਕਹਿੰਦੇ ਮੇਰੀ ਗੱਲ ਧਿਆਨ ਦੇ ਨਾਲ ਸੁਣਿਓ, ਹੁਣ ਤੱਕ ਜਿਤਨੇ ਸਾਧੂ ਆਏ ਨੇ ਸਾਡੇ ਬਾਗ ਸੁੱਕੇ ਨੂੰ ਹਰਿਆ ਨਹੀਂ ਕਰ ਸਕੇ। ਤਾਂ ਹੁਣ ਜਿਹੜਾ ਸਾਧੂ ਮਹਾਤਮਾ ਕੋਈ ਵੀ ਆਇਆ, ਮੈਂ ਤਾਂ ਕਹਿਣਾ ਮੇਰਾ ਨਾਨਕ ਹੋਵੇ।
ਮੇਰੇ ਚਾਅ ਪੂਰੇ, ਹੁਣ ਬੜੀ ਤਾਂਘ ਲੱਗੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਦੀਦਾਰਿਆਂ ਦੀ, ਉਹਨਾਂ ਦੇ ਬਚਨ ਸੁਣਾਂ, ਅਲਫਾਜ਼ ਸੁਣਾਂ। ਤਾਂ ਮੈਂ ਤਾਂ ਚਾਹੁੰਦਾ ਕਿ ਨਾਨਕ ਹੋਣ, ਪਰ ਮੈਂ ਇਹ ਵੀ ਨਹੀਂ ਚਾਹੁੰਦਾ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਂ ਦੀ ਕੋਈ ਤੋਹੀਨ ਕਰੇ, ਉਹਨਾਂ ਦਾ ਨਾਂ ਲੈ ਕੇ ਸਾਡੇ ਕੋਲ ਸਵਾਂਗ ਲੈ ਕੇ ਆਵੇ। ਸਾਡੀ ਵੀ ਪਰਖ ਕਰਨੀ ਜ਼ਰੂਰੀ ਹੈ। ਤਾਂ ਉਹਨੇ ਆਪਣੇ ਮੰਤਰੀ ਨੂੰ ਕਿਹਾ ਤੇ ਜਾਵੋ ਨਿਕਟ ਸੰਤ ਸੁਖਦਾਨੀ, ਤਾਂ ਉਹਨਾਂ ਦੇ ਕੋਲ ਜਾਵੋ, ਜਿਸ ਮਰਜ਼ੀ ਤਰੀਕੇ ਦੇ ਨਾਲ ਜਾਵੋ ਅਤੇ ਉਹਨਾਂ ਦੀ ਪਰਖ ਕਰੋ ਜਾ ਕੇ। ਪਰ ਮੰਤਰੀ ਨੂੰ ਕਿਹਾ ਗਿਆ, ਪਰਸੂ ਰਾਮ ਉਸ ਮੰਤਰੀ ਦਾ ਨਾਂ ਹੈ ਜਿਹੜਾ ਇਸ ਸਿਵਨਾਭ ਰਾਜੇ ਦਾ ਮੰਤਰੀ ਸੀ। ਉਹਨੂੰ ਕਿਹਾ ਗਿਆ, ਤੁਸੀਂ ਜਾਵੋ, ਜੇ ਸ੍ਰੀ ਨਾਨਕ ਆਗਮ ਕੀਨਾ, ਤਾਂ ਜੇ ਉਹਨਾਂ ਦਾ ਆਗਮਨ ਸਾਡੇ ਨਗਰ ਦੇ ਵਿੱਚ ਆ ਗਿਆ, ਮੰਨ ਲਓ ਇੱਥੇ ਪਹੁੰਚ ਗਏ ਨੇ, ਤਾਂ ਫਿਰ ਲਾਜ਼ਮੀ ਹੈ ਸਾਡੇ ਅੰਦਰ ਚਾਅ ਉਮੜ ਉਮੜ ਕੇ ਪੈਦਾ ਹੋਵੇਗਾ। ਤਾਂ ਫਿਰ ਤਾਂ ਜ਼ਰੂਰਤ ਹੀ ਨਹੀਂ ਹੈ ਨਾ, ਰੱਬ ਨੂੰ ਨਹੀਂ ਪਰਖਿਆ ਜਾ ਸਕਦਾ। ਰੱਬ ਦੀ ਤਾਂ ਇੱਕ ਸਾਨੂੰ ਐਗਜ਼ਾਮਪਲ ਹੀ ਮਿਲ ਗਈ ਹੈ ਕਿ ਸਾਡਾ ਸੁੱਕਿਆ ਬਾਗ ਹਰਿਆ ਹੋ ਗਿਆ, ਪਰ ਮਨ ਹਜੇ ਵੀ, ਜਿਤਨੇ ਸਾਧੂ ਆਏ ਨੇ ਉਹਨਾਂ ਕਰਕੇ ਮਨ ਮੰਨਦਾ ਨਹੀਂ, ਵਿਸ਼ਵਾਸ ਨਹੀਂ ਹੋ ਰਿਹਾ। ਤਾਂ ਪਰਸੂ ਰਾਮ ਨੂੰ ਘੱਲਿਆ ਗਿਆ, ਕਰੋ ਪਰਖ ਭਲ ਬਿਧ ਲੇਹੁ ਚੀਨਾ, ਤੁਸੀਂ ਜਾਓ ਅਤੇ ਉਹਨਾਂ ਦੀ ਪਰਖ ਕਰੋ। ਕਿਸ ਤਰੀਕੇ ਦੇ ਨਾਲ ਪਰਖ ਹੁੰਦੀ ਹੈ? ਜਾਲ ਪਾਇਆ ਜਾਂਦਾ ਹੈ ਅਤੇ ਸਭ ਤੋਂ ਜ਼ਿਆਦਾ ਮੰਨ ਲਓ ਜਿਹੜਾ ਇਨਸਾਨ ਸਾਧੂ ਮਹਾਤਮਾ ਨੇ, ਇਹ ਮਾਇਆ ਤੇ ਡੁੱਲ੍ਹੇ ਨੇ, ਮੋਤੀਆਂ ਤੇ ਡੁੱਲ੍ਹੇ ਨੇ ਅਤੇ ਐਸ਼ੋ ਆਰਾਮ ਦੀ ਜ਼ਿੰਦਗੀ ਤੇ ਡੁੱਲ੍ਹੇ ਨੇ। ਜੇ ਕੁਕਰਮ ਹੁੰਦਾ ਹੈ ਨਾ, ਕੁਕਰਮ ਸਭ ਤੋਂ ਜ਼ਿਆਦਾ ਉਹ ਤੇ ਡੁੱਲ੍ਹੇ ਨੇ। ਆਪਣਾ ਕਹਿੰਦੇ ਸਾਡੇ ਕੋਲ ਤਿੰਨ ਨੇ ਤਰੀਕੇ, ਸਾਡੀਆਂ ਰਾਣੀਆਂ ਪਟਰਾਣੀਆਂ ਨੂੰ ਚੰਗਾ ਪਹਿਰਾਵਾ ਪਹਿਨਾ ਕੇ ਉਹਨਾਂ ਦੇ ਕੋਲ ਲੈ ਕੇ ਜਾਓ ਤਾਂ ਮਨ ਡੋਲੇਗਾ, ਉਹਨਾਂ ਦੀ ਪਰਖ ਹੋਵੇਗੀ। ਦੂਸਰਾ ਕਿ ਹੀਰੇ ਮੋਤੀ ਲੈ ਕੇ ਜਾਓ, ਤਾਂ ਜੇ ਉਹਨਾਂ ਦੀ ਝੋਲੀ ਦੇ ਵਿੱਚ ਰੱਖ ਲਏ ਨੇ ਉਹਨਾਂ ਨੇ, ਤਾਂ ਫਿਰ ਵੀ ਉਹਨਾਂ ਦੀ ਪਰਖ ਹੋਣੀ ਹੈ। ਤੀਸਰਾ ਉਹਨਾਂ ਨੇ ਆਖਿਆ ਕਿ ਚੰਗਾ ਭੋਜਨ ਲੈ ਕੇ ਜਾਓ, ਭੋਜਨ ਤੇ ਵੀ ਮਨ ਡੋਲ ਜਾਂਦਾ ਹੈ। ਤਾਂ ਇਹ ਕਰਕੇ ਵੇਖੋ, ਪਰਸੂ ਰਾਮ ਸੁਨ ਬਚਨ ਅਪਨੀਪਾ। ਉਹ ਮੰਤਰੀ ਨੇ ਬਚਨ ਸੁਣੇ ਨੇ, ਨਾਲ ਦੀ ਨਾਲ ਉਹਨੇ ਸਤ ਬਚਨ ਕਿਹਾ, ਸੁੰਦਰ ਭੋਜਨ ਲੀਨ ਸਮੀਪਾ। ਸਭ ਤੋਂ ਪਹਿਲਾਂ ਉਹਨੇ ਭੋਜਨ ਤਿਆਰ ਕੀਤਾ, 36 ਪ੍ਰਕਾਰ ਦਾ ਭੋਜਨ ਤਿਆਰ ਹੋਇਆ। ਭੋਜਨ ਤਿਆਰ ਕੀਤਾ ਗਿਆ ਅਤੇ ਉਸ ਬਾਗ ਦੇ ਵਿੱਚ ਚੱਲਿਆ। ਗਮਨਿਓ ਉਪਵਨ ਕੋ ਤਤਕਾਲਾ, ਉਪਵਨ ਕਹਿੰਦੇ ਨੇ ਜੰਗਲ, ਵਾਹਿਗੁਰੂ ਜਿਹੜਾ ਬਾਗ ਸੀ, ਬਾਗ ਦੇ ਵਿੱਚ ਗਏ ਤਾਂ ਉੱਥੇ ਜਾ ਕੇ ਅੱਗੇ ਜਹਾਂ ਬਿਰਾਜਤ ਦੀਨ ਦਿਆਲਾ, ਜਿੱਥੇ ਸਤਿਗੁਰੂ ਬੈਠੇ ਸੀ ਬਾਗ ਦੇ ਵਿੱਚ, ਨਾਲ ਮਰਦਾਨਾ ਜੀ ਨੇ, ਨਾਲ ਬਾਲਾ ਜੀ ਨੇ। ਕੀ ਕੌਤਕ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ। ਬਸ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ ਬਸ ਵੇਖੀ ਚੱਲ ਰੰਗ ਕਰਤਾਰ ਦੇ। ਇਹ ਦੁਨੀਆ ਹੈ, ਆ ਦੁਨੀਆ ਦਾ ਸਾਨੂੰ ਭੇਤ ਨਹੀਂ ਹੈ।
ਜਿਵੇਂ ਸਮੁੰਦਰ ਦਾ ਸਾਨੂੰ ਪਤਾ ਨਹੀਂ ਲੱਗਿਆ, ਗਹਿਰਾਈ ਨਾਪੀ ਕੀ ਇਹ ਗਹਿਰਾਈ ਹੈ, ਕਿਤਨਾ ਨਾਪ ਤੋਲ ਹੈ, ਤੁਸੀਂ ਜਵਾਬ ਦੇ ਦਿੱਤਾ, ਕਹਿੰਦੇ ਸਾਨੂੰ ਕੀ ਪਤਾ ਹੈ। ਹੁਣ ਇਹ ਜਿਹੜੀ ਦੁਨੀਆ ਬਣਾਈ ਹੈ ਜਿਸਨੇ, ਉਸੇ ਨੂੰ ਪਤਾ ਹੈ ਕਿ ਕੌਤਕ ਕੀ ਹੋਣਗੇ। ਕੌਤਕ ਵਰਤੇਗਾ ਜ਼ਰੂਰ, ਪਰ ਰੱਬ ਜਾਣਦਾ, ਸਾਨੂੰ ਨਹੀਂ ਪਤਾ। ਤਾਂ ਭੋਜਨ ਤਿਆਰ ਕਰਕੇ ਇਹ ਤਿੰਨ ਨੂੰ ਪਹੁੰਚ ਗਏ। ਕੀਨ ਬੰਦਨਾ ਦੋਇ ਕਰ ਜੋਰੀ, ਦੋਵੇਂ ਹੱਥ ਜੋੜ ਕੇ ਉਹਨੇ ਬੰਦਨਾ ਕੀਤੀ ਜਿਹੜਾ ਮੰਤਰੀ ਆਇਆ ਸੀ, ਕਿਉਂਕਿ ਪਹਿਰਾਵਾ ਅਤੇ ਉਹਨਾਂ ਦੇ ਨਾਲ ਹੋਰ ਨੌਕਰ ਚਾਕਰ ਹੁੰਦੇ ਨੇ, ਪਤਾ ਲੱਗ ਜਾਂਦਾ ਕਿ ਮੰਤਰੀ ਆ ਗਿਆ ਰਾਜੇ ਦਾ, ਖਜ਼ਾਨਾ ਮੰਤਰੀ ਆ ਗਿਆ ਰਾਜੇ ਦਾ। ਅਤੇ ਪੇਸ਼ ਕੀਤਾ ਗਿਆ ਉਹਨਾਂ ਦੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਨਮੁਖ 36 ਪ੍ਰਕਾਰ ਦਾ ਭੋਜਨ, ਤਰ੍ਹਾਂ ਤਰ੍ਹਾਂ ਦਾ ਭੋਜਨ ਅੱਗੇ ਰੱਖਿਆ ਗਿਆ। ਅਤੇ ਆਗੈ ਭੋਜਨ ਧਰਿਓ ਬਹੋਰੀ, ਨਿਰਪਤ ਪਠਿਓ ਤੈ ਕਰੋ ਆਹਾਰਾ। ਉਹਨਾਂ ਨੇ ਤਰਲਾ ਕੀਤਾ। ਨਿਰਪਤ ਕਹਿੰਦੇ ਰਾਜਾ, ਰਾਜੇ ਨੇ ਤੁਹਾਡੇ ਲਈ ਆਹਾਰਾ ਇਹ ਭੋਜਨ ਘੱਲਿਆ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਵੇਖ ਕੇ, ਉਹਨਾਂ ਨੇ ਵੇਖਿਆ ਸੀ ਹੈ ਤਾਂ ਤਿੰਨ ਜਣੇ ਆ, 36 ਪ੍ਰਕਾਰ ਦਾ ਉਹਨਾਂ ਨੇ ਭੋਜਨ ਭੇਜਿਆ। ਅਸੀਂ ਉਹਨਾਂ ਦੇ ਪਿਆਰ ਕਰਕੇ ਆਏ ਆ, ਤਰਲੇ ਕਰਦਾ ਪਿਆ ਸੀ, ਤਾਂ ਹੁਣ ਉਹ ਪਰਖ ਦੇ ਵਿੱਚ ਪੈ ਗਏ ਆ ਕਿ ਮੈਂ ਪਰਖ ਕਰਨੀ ਹੈ। ਪਰ ਕਸੂਰ ਰਾਜੇ ਦਾ ਵੀ ਨਹੀਂ ਸੀ, ਕਿਉਂਕਿ ਬੜੇ ਲੋਕ ਆ ਗਏ ਸੀ, ਵਿਸ਼ਵਾਸ ਕਰਨਾ, ਬਲੀਵ ਕਰਨਾ ਬੜਾ ਮੁਸ਼ਕਲ ਸੀ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਸਮੇਂ ਉਹਨਾਂ ਨੇ ਬਚਨ ਉਚਾਰੇ ਨੇ, ਬਕਾਇਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਅੰਦਰ ਦਰਜ ਨੇ। ਉਹ ਕਹਿੰਦੇ ਨੇ, ਮਾਰੂ ਮਹੱਲਾ ਪਹਿਲਾ, ਰਸ ਕਸ ਸਵਾਦ ਅਨੇਕ ਹੈ, ਬਿਖ ਫਲ ਮੀਠੇ ਚਾਖ। ਮੰਨ ਲਓ ਜੋ ਕੁਝ ਹੈ ਨਾ, ਰਸ ਕਸ ਸਾਦ ਜਿਹੜਾ ਨਾ, ਇਹ ਸਭ ਬੇਕਾਰ ਹੈ ਜ਼ਿੰਦਗੀ ਦਾ। ਕਿਸੇ ਨੂੰ ਖਾਣ ਦਾ ਚਸਕਾ, ਕਿਸੇ ਨੂੰ ਪਹਿਨਣ ਦਾ ਚਸਕਾ, ਕਿਸੇ ਨੂੰ ਸਪਰਸ਼ ਦਾ ਚਸਕਾ, ਇਹ ਚਸਕੇ ਨੇ ਨਾ ਸਾਰੇ ਜ਼ਿੰਦਗੀ ਦੇ। ਹੁਣ ਚਸਕੇ ਲੱਗੇ ਨੇ ਅਤੇ ਕਿਰਪਾ ਕਰੇ ਜਿਸ ਆਪਣੀ ਤਾਕੋ ਰਾਖੈ ਆਪ। ਹੁਣ ਜਿਹਤੇ ਕਿਰਪਾ ਹੁੰਦੀ ਹੈ ਰੱਬ ਦੀ ਤਾਂ ਬਚ ਉਹ ਸਕਦਾ, ਨਹੀਂ ਤਾਂ ਰਸਾਂ ਕਸਾਂ ਦੇ ਵਿੱਚ ਦੁਨੀਆ ਪਈ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਾਰੀ ਪ੍ਰੀਤ ਜਿਹੜੀ ਲਾਈ ਹੈ ਕਿ ਆ ਵੀ ਮੇਰਾ ਹੈ, ਮੇਰੀ ਮੇਰੀ ਕਰਤੇ ਆ ਵੀ ਮੇਰਾ ਹੈ, ਸਭ ਕੁਝ ਇਹਨੇ ਆਪਣਾ ਬਣਾਇਆ ਹੋਇਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਕਿਹਾ ਕਿ ਭਾਈ ਜਿਹੜੇ ਤੁਹਾਡੇ ਰਸ ਕਸ ਸਾਦ ਬਾਦ ਇਹ ਜਾਣੋ, ਜਿਹੜਾ ਤੁਸੀਂ ਮੰਨ ਲਿਆ ਨਾ ਕਿ ਅਗਲਾ ਆਇਆ ਹੈ ਅਤੇ ਉਹਦੇ ਲਈ ਅਸੀਂ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਰੱਖੇ ਆ, ਦੁਨੀਆ ਦਾ ਅਦਬ ਸਤਿਕਾਰ ਹੈ। ਸਾਧੂ ਮਹਾਤਮਾ ਦਾ ਅਦਬ ਸਤਿਕਾਰ ਉਦੋਂ ਹੁੰਦਾ ਜਦੋਂ ਰੱਬ ਦਾ ਨਾਂ ਲਿਆ ਜਾਂਦਾ। ਕੋਈ ਬੰਦਗੀ ਵਾਲਾ ਅੱਗੇ ਆਉਂਦਾ ਤਾਂ ਫਿਰ ਸਾਧੂ ਮਹਾਤਮਾ ਦੀ ਰਿਸਪੈਕਟ ਹੁੰਦੀ ਹੈ। ਤਾਂ ਸਤਿਗੁਰੂ ਕਹਿਣ ਲੱਗੇ, ਨਾਮ ਮਹਾਰਸ ਸੁਖ ਦਾ ਮਾਨੋ।
ਸਦਾ ਸੁਖਦਾਈ ਕਰਨ ਵਾਲਾ ਪਰਮਾਤਮਾ ਦਾ ਨਾਮ ਹੈ, ਇਹ ਸਕੂਨ ਨਹੀਂ ਦਿੰਦਾ। ਤਾਂ ਉਹਨਾਂ ਨੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਦੇਖਿਆ, ਉਹਨਾਂ ਨੇ ਸ਼ਬਦ ਉਚਾਰਿਆ ਕਿ ਭਾਈ ਇਹ ਸਭ ਕੁਝ ਰਸ ਕਸ ਨੇ ਜ਼ਿੰਦਗੀ ਦੇ, 36 ਪ੍ਰਕਾਰ ਦਾ ਭੋਜਨ, ਸਾਧੂ ਮਹਾਤਮਾ ਉਹ ਤਾਂ ਰੱਬ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ। ਹਾਲਾਂਕਿ 36 ਪ੍ਰਕਾਰ ਦਾ ਭੋਜਨ ਹੋਣਾ ਚਾਹੀਦਾ ਹੈ, ਕਿਉਂਕਿ ਜੋ ਮੰਗੋ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਹੁਣ ਭਗਤ ਧੰਨਾ ਜੀ ਨੇ, ਉਹ ਕੀ ਕੁਝ ਮੰਗਦੇ ਨੇ? ਉਹ ਕਹਿੰਦੇ ਨੇ ਮੈਨੂੰ ਰਸੋਈ ਚਾਹੀਦੀ ਆ, ਰਸੋਈ ਦੇ ਵਿੱਚ ਇੱਕ ਰਸੋਈ ਦਾ ਖਾਣਾ ਪਾਣਾ ਤਿਆਰ ਕਰਨ ਵਾਲੀ ਗੀਹਨ ਚੰਗੀ ਵੀ ਚਾਹੀਦੀ ਹੈ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਛਾਦਨ ਨੀਕਾ, ਮੈਨੂੰ ਜੁੱਤੀ ਵੀ ਚਾਹੀਦੀ ਹੈ ਚੰਗੀ। ਦਾਲ ਮੰਗੋ, ਮੈਨੂੰ ਸਭ ਕੁਝ ਦਾਲ ਚਾਹੀਦਾ ਹੈ, ਲੂਣ ਮਿਰਚ ਮਸਾਲਾ ਚਾਹੀਦਾ। ਰੱਬ ਦੀ ਭੁੱਖੇ ਭਗਤ ਨਾ ਕੀਜੈ, ਭੁੱਖਿਆਂ ਤੋਂ ਤਾਂ ਭਗਤੀ ਵੀ ਨਹੀਂ ਹੁੰਦੀ। ਹੁਣ ਕਬੀਰ ਜੀਆਂ ਨੇ ਰੱਬ ਨੂੰ ਕਹਿ ਦਿੱਤਾ, ਰੱਬ ਜੀ ਜੇ ਤੂੰ ਸਾਡੇ ਲਈ ਭੋਜਨ ਦਾ ਪ੍ਰਬੰਧ ਨਹੀਂ ਕਰ ਸਕਦਾ, ਆ ਚੱਕੋ ਤੁਹਾਡੀ ਮਾਲਾ, ਜਿਹ ਮਾਲਾ ਆਪਣੀ ਲੀਜੈ, ਮੈਂ ਕੀ ਕਰਨੀ ਆ ਤੁਹਾਡੀ ਮਾਲਾ? ਕਿ ਜਿਹੜਾ ਤੁਹਾਡਾ ਨਾਮ ਜਪਦਾ, ਆਪ ਮੁਕਤ ਮੁਕਤ ਕਰੈ ਸੰਸਾਰ, ਜਿਹੜਾ ਆਪ ਹੀ ਭੁੱਖਾ ਹੈ ਤਾਂ ਉਹ ਕਿਸੇ ਨੂੰ ਕਿਵੇਂ ਰਜਾ ਸਕਦਾ? ਕਬੀਰ ਜੀ ਕਹਿੰਦੇ ਨੇ ਕਿ ਮੈਂ ਭੁੱਖਾ ਹਾਂ, ਮੈਨੂੰ ਪ੍ਰਸ਼ਾਦਾ ਚਾਹੀਦਾ। ਅਤੇ ਭੁੱਖੇ ਪੇਟ ਤਾਂ ਬੈਠਿਆ ਵੀ ਨਹੀਂ ਜਾਂਦਾ, ਬੰਦਗੀ ਕਰਨ ਲੱਗਿਆਂ ਤਾਂ ਜ਼ਬਾਨ ਬੋਲਦੀ ਨਹੀਂ ਹੈ, ਐਨਰਜੀ ਮਿਲਦੀ ਨਹੀਂ ਹੈ, ਤਾਕਤ ਮਿਲਦੀ ਨਹੀਂ ਹੈ, ਕਿਵੇਂ ਬੈਠਿਆ ਜਾਵੇ, ਕਿਵੇਂ ਜਪਿਆ ਜਾਵੇ। ਕਬੀਰ ਜੀ ਕਹਿੰਦੇ ਨੇ ਭੁੱਖੇ ਭਗਤ ਨਾ ਕੀਜੈ, ਜਿਹ ਮਾਲਾ ਆਪਣੀ ਲੀਜੈ, ਆਪਣੀ ਮਾਲਾ ਹੀ ਲੈ ਲੈ। ਮੰਨ ਲਓ ਮੈਂ ਨਾਮ ਨਹੀਂ ਜਪਣਾ, ਆਹਾਰ ਦਿਓ, ਭੋਜਨ ਦਿਓ, ਰੱਬ ਨੂੰ ਤਰਲਾ ਹੈ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਚੰਗੀ ਗੱਲ ਹੈ ਭਾਈ, ਭੋਜਨ ਚਾਹੀਦਾ ਜ਼ਿੰਦਗੀ ਦਾ, ਪਰ ਇਤਨਾ ਨਹੀਂ ਹੈ ਕਿ ਇਨਸਾਨ ਰਸਾਂ ਕਸਾਂ ਦੇ ਵਿੱਚ ਪੈ ਜਾਏ। ਰਸ ਕਸ ਇਤਨੇ ਲੱਗੇ ਨੇ ਇਨਸਾਨ ਨੂੰ। ਸਤਿਗੁਰੂ ਕਹਿੰਦੇ ਨੇ ਤੁਸੀਂ ਤੱਕਿਆ ਕਿ ਸਾਡੇ ਬਾਗ ਦੇ ਵਿੱਚ ਕੋਈ ਆਇਆ, ਹਰਿਆ ਬਾਗ ਸੁੱਕਿਆ ਬਾਗ ਹਰਿਆ ਹੋ ਗਿਆ, ਤਾਂ ਕੀ ਉਹਨਾਂ ਦੇ ਅੱਗੇ ਭੇਟ ਰੱਖੀਏ? ਆ 36 ਪ੍ਰਕਾਰ ਦਾ ਭੋਜਨ ਲੈ ਕੇ ਆਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਜੇ 36 ਪ੍ਰਕਾਰ ਦਾ ਭੋਜਨ ਆ ਤਾਂ ਫਿਰ ਇਹ ਹਰਿਆ ਬਾਗ ਵੀ ਫਿਰ ਦੁਬਾਰਾ ਸੁੱਕ ਜਾਏਗਾ, ਕਿਉਂਕਿ ਰਸਾਂ ਕਸਾਂ ਦੇ ਵਿੱਚ ਪੈ ਜਾਣਾ। ਰੱਬ ਦੀ ਰਜ਼ਾ ਚੱਲਦੀ ਹੈ, ਜਿਤਨਾ ਕੁ ਤੁਹਾਡੇ ਕੋਲ ਹੈ ਉਹਦੇ ਰਜ਼ਾ ਦੇ ਵਿੱਚ ਰਹਿਣਾ ਹੀ ਰੱਬ ਦੀ ਰਜ਼ਾ ਹੈ। ਤਾਂ ਹੁਣ ਸਤਿਗੁਰਾਂ ਨੇ ਜਦੋਂ ਇਤਨਾ ਸੁਣਾਇਆ, ਉਹ ਜਿਹੜਾ ਭੋਜਨ ਸੀ ਤਾਂ ਉਹ ਉਹਨਾਂ ਨੇ ਆਪਣਾ ਸਮੇਟਿਆ, ਕਹਿੰਦੇ ਤਾਂ ਇਹ ਤੋਂ ਪਰੇ ਨੇ, ਨੇੜੇ ਨਹੀਂ ਨੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਫਸੇ ਜੇ ਉਨ ਮਹਿ ਹੋਤ ਵਿਕਾਰਾ, ਜਿਹੜਾ ਤਾਂ ਇਹਨਾਂ ਰਸਾਂ ਕਸਾਂ ਦੇ ਵਿੱਚ ਫਸ ਗਏ ਆ ਉਹ ਤਾਂ ਵਿਕਾਰ ਹੈ।
ਅੱਜ ਵੀ ਵਿਕਾਰ ਹੈ, ਕੱਲ੍ਹ ਵੀ ਵਿਕਾਰ ਹੈ, ਜਦੋਂ ਤੱਕ ਵਿਚਰਦਾ ਵਿਕਾਰ ਹੀ ਹੈ। ਕਿਉਂਕਿ ਜਿਹਨੂੰ ਚਸਕਾ ਲੱਗ ਜਾਂਦਾ ਹੈ ਨਾ, ਭਾਵੇਂ ਖਾਣ ਦਾ ਲੱਗ ਜੇ, ਪਹਿਨਣ ਦਾ ਲੱਗ ਜੇ, ਜ਼ਿੰਦਗੀ ਦਾ ਭਾਵੇਂ ਕਿਹੜਾ ਵੀ ਚਸਕਾ ਲੱਗ ਗਿਆ, ਤਾਂ ਉਹ ਚਸਕਾ ਸੰਗਤ ਜੀ ਐਸਾ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਸੁਹਾਗਾ ਹੁੰਦਾ ਸੁਨਿਆਰ ਵੀਰ ਦੇ ਕੋਲ, ਉਹ ਕੰਚਨ ਤੇ ਸੋਨੇ ਤੇ ਜਦੋਂ ਪਾਉਂਦਾ ਹੈ ਨਾ, ਉਹਨੂੰ ਢਾਲ ਦਿੰਦਾ ਹੈ। ਕੁਠਾਲੀ ਦੇ ਵਿੱਚ ਪਾ ਕੇ ਵੀ ਢਾਲਦਾ ਹੈ ਸੁਨਿਆਰ ਵੀਰ, ਪਰ ਸੁਹਾਗਾ ਹੁੰਦਾ ਉਹ ਜ਼ਿਆਦਾ ਜਲਦੀ ਢਾਲਦਾ ਸੋਨੇ ਨੂੰ। ਹੁਣ ਰਸ ਕਸ ਜ਼ਿੰਦਗੀ ਦੇ ਇਦਾਂ ਦੇ ਨੇ, ਜਿਤਨੇ ਮਰਜ਼ੀ ਅਸੀਂ ਧਨ ਦੌਲਤ ਕਮਾਈ ਹੋਵੇ, ਜਿਤਨਾ ਮਰਜ਼ੀ ਰੁਤਬਾ ਕਮਾਇਆ ਹੋਵੇ, ਕਾਮ ਕ੍ਰੋਧ ਸਾਡੇ ਤੇ ਹਾਵੀ ਹੋ ਗਏ ਆ, ਸਾਡੀ ਜ਼ਿੰਦਗੀ ਨੂੰ ਗਾਲ ਕੇ ਰੱਖ ਦਿੰਦਾ, ਸਾਡੇ ਅਹੁਦਿਆਂ ਨੂੰ, ਸਾਡੀ ਮਾਇਆ ਨੂੰ ਉਹ ਗਾਲ ਕੇ ਰੱਖ ਦਿੰਦਾ। ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਇਹ ਨਾਮ ਕੇ ਰਸ ਅਵਕਾਰਾ। ਅਸੀਂ ਤਾਂ ਭਾਈ ਹੁਣ ਤੱਕ ਇਹ ਪੁਕਾਰ ਕਰਦੇ ਆਏ ਆ, ਰੱਬ ਦੇ ਰਸੀਏ ਬਣੀਏ, ਰੱਬ ਦੇ ਨਾਂ ਦੇ ਰਸੀਏ ਬਣੀਏ। ਸੁਣ ਕੈ ਮੰਤਰ ਬਚ ਮੰਤਰੀ ਬਿਸਮਾਨਾ। ਬਿਸਮਾਨਾ ਕਹਿੰਦੇ ਨੇ ਜੀ ਮਤਲਬ ਖੁਸ਼ ਹੋਣਾ। ਮੰਤਰੀ ਨੇ, ਪਰਸ਼ੂਰਾਮ ਨੇ ਜਦੋਂ ਬਚਨ ਸੁਣੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਮੁਬਾਰਕ ਚਰਨਾਂ ਤੇ ਲੰਮਾ ਪੈ ਗਿਆ ਕਿ ਦਾਤਾ ਜੀ, ਮੇਰੀ ਇਹ ਕੀ ਔਕਾਤ ਕਿ ਮੈਂ ਇੱਕ ਰੱਬ ਦੀ ਪਰਖ ਕਰਾਂ। ਤੁਸੀਂ ਸਾਡੇ ਬਾਗ ਨੂੰ, ਸੁੱਕੇ ਨੂੰ ਵੀ ਹਰਿਆ ਭਰਿਆ ਕਰ ਦਿੱਤਾ। ਇਹ ਤੋਂ ਵੱਡੀ ਸਾਡੇ ਨਾ ਸ਼ੁਕਰਿਆਂ ਲਈ ਐਗਜ਼ਾਮਪਲ ਕੀ ਹੋ ਸਕਦੀ ਹੈ? ਫਿਰ ਵੀ ਨਾ ਸ਼ੁਕਰੇ ਅਸੀਂ ਤੁਹਾਡੀ ਪਰਖ ਕਰਦੇ ਪਏ ਹਾਂ। ਆ ਲਓ ਦਾਤਾ ਜੀ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਬਾਰ-ਬਾਰ ਮੇਰੀ ਬੰਦਨਾ ਹੈ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਨੂੰ ਮਾਫ ਕਰਿਓ। ਮੇਰੀ ਡਿਊਟੀ ਹੈ, ਕਿਉਂਕਿ ਮੈਂ ਰਾਜ ਦਰਬਾਰੇ ਦਾ ਮੰਤਰੀ ਹਾਂ, ਖਜ਼ਾਨਾ ਮੰਤਰੀ ਹਾਂ, ਤਾਂ ਮੇਰੀ ਡਿਊਟੀ ਲੱਗੀ, ਰਾਜੇ ਨੇ ਹੁਕਮ ਕੀਤਾ ਤਾਂ ਮੈਂ ਤੁਹਾਡੇ ਕੋਲ ਆਇਆ, ਪਰ ਮੈਂ ਆਪਣੇ ਵੱਲੋਂ ਤੁਹਾਡੇ ਤੋਂ ਲੱਖਾਂ ਵਾਰ ਮਾਫੀਆਂ ਮੰਗਦਾ। ਮੁਬਾਰਕ ਚਰਨਾਂ ਤੇ ਲੰਮਾ ਪਿਆ, ਬਹੁਰੋ ਗਮਨਿਓ ਨਿਕਟ ਰਜਾਨਾ। ਬਿਨਾਂ ਦੇਰੀ ਤੋਂ ਭੋਜਨ ਆਹਾਰ ਜਿਹੜਾ ਸੀ ਸਤਿਗੁਰਾਂ ਦੇ ਸਨਮੁਖ ਰੱਖੇ ਆ। ਸਤਿਗੁਰੂ ਕਹਿੰਦੇ ਭਾਈ ਆਪਣੀ ਮੌਜ ਦਾ ਛਕਾ ਦੇ। 36 ਪ੍ਰਕਾਰ ਵਿਕਾਰ ਵੀ ਨਹੀਂ ਹੈ, ਪਰ ਚਸਕਾ ਬਣ ਜੇ ਤਾਂ ਸਭ ਕੁਝ ਵਿਕਾਰੀ ਹੋ ਜਾਂਦਾ, ਫਿਰ ਤਾਂ ਇੱਕ ਪ੍ਰਕਾਰ ਦੀ ਭੋਜਨ ਵਿਕਾਰ ਹੋ ਜਾਂਦਾ ਹੈ। ਖਾਣੇ ਤੋਂ ਕੰਟਰੋਲ ਨਾ ਹੋਵੇ ਤਾਂ ਉਹ ਤਾਂ ਫਿਰ ਰੋਗਾਂ ਦਾ ਕਾਰਨ ਉਹੀ ਵਿਕਾਰ ਬਣ ਜਾਂਦਾ ਹੈ। ਭਾਵੇਂ ਚੰਗੇ ਹੀ ਹੈ, ਹੁਣ ਖਾਣੇ ਤੋਂ ਕੰਟਰੋਲ ਨਹੀਂ ਹੈ ਤਾਂ ਉਹੀ ਵਿਕਾਰ ਬਣ ਜਾਏਗਾ, ਰੋਗਾਂ ਦਾ ਕਾਰਨ ਬਣੇਗਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਨਾਲ ਦੀ ਨਾਲ ਉਹ ਬਚਨ ਸੁਣ ਕੇ ਰਾਜੇ ਦੇ ਘਰ ਗਿਆ, ਵਾਪਸ ਦੌੜਿਆ ਰਾਜੇ ਦੇ ਕੋਲ।
ਜਦੋਂ ਰਾਜੇ ਕੋਲ ਗਿਆ, ਉਹਨੇ ਜਾ ਕੇ ਕਹਿੰਦਾ, ਜਾਏ ਸਭਨ ਉਚਰਿਓ ਬਿਰਤਾਂਤਾ, ਸਾਰਾ ਬਿਰਤਾਂਤ ਸੁਣਾਇਆ। ਰਾਜੇ, ਭੁੱਲ ਨਾ ਕਰੀਂ, ਮਾਲੀ ਨੇ ਕਿਹਾ ਸੀ ਸਾਨੂੰ, ਉਮੰਗਾ ਪ੍ਰੇਮ ਦੇ ਨਾਲ, ਜਿਤਨਾ ਅਦਬ ਪ੍ਰੇਮ ਹੋਵੇ ਉਤਨਾ ਅਦਬ ਪ੍ਰੇਮ ਦੇ ਨਾਲ ਆਪ ਚੱਲ, ਆਪਣੀ ਪਰਜਾ ਨੂੰ ਲੈ ਕੇ ਚੱਲ, ਉੱਥੇ ਨੱਕ ਰਗੜ ਜਾ ਕੇ। ਜਿਸ ਦੀ ਤੈਨੂੰ ਤਾਂਘ ਸੀ, ਉਹ ਇਨਸਾਨ, ਉਹ ਰੱਬ ਅੱਜ ਸਾਡੇ ਨਗਰ ਦੇ ਵਿੱਚ ਆ ਗਿਆ, ਅਸੀਂ ਪਰਖ ਕਰਦੇ ਪਏ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਆ ਗਏ ਨੇ। ਸਾਦ ਅਸਨ ਤੇ ਬਰਕਤੀ ਸੰਤਾ, ਉਹ ਕਿਸੇ ਸਾਦ ਕਹਿੰਦੇ ਨੇ ਰਸਾਂ ਕਸਾਂ ਦੇ ਵਿੱਚ, ਅਸਨ ਕਹਿੰਦੇ ਨੇ ਭੋਜਨ ਨੂੰ, ਉਹ ਸਵਾਦਲੇ ਭੋਜਨਾਂ ਦੇ ਵਿੱਚ ਨਹੀਂ ਹੈ। 36 ਪ੍ਰਕਾਰ ਦਾ ਭੋਜਨ ਇੱਕ ਪਾਸੇ ਪਿਆ ਰਿਹਾ। ਕਹਿੰਦੇ ਸਾਨੂੰ ਇਹਨਾਂ ਦੇ ਨਾਲੋਂ ਇਨਸਾਨ ਦੀ ਮੁਹੱਬਤ ਚੰਗੀ ਲੱਗਦੀ ਹੈ। ਸਾਨੂੰ ਭੋਜਨ ਦੀ ਭੁੱਖ ਨਹੀਂ ਹੈ, ਸਾਨੂੰ ਤਾਂ ਪਿਆਰ ਦੀ ਭੁੱਖ ਹੈ। ਕਿਸੇ ਦੇ ਪਿਆਰ ਕਰਕੇ ਅਸੀਂ ਸਮੁੰਦਰ ਪਾਰ ਕਰਕੇ ਇੱਥੇ ਪਹੁੰਚੇ ਹਾਂ। ਪਰ ਉਹ ਸ਼ਖਸ ਜਿਹਦੇ ਨਾਲ ਪਿਆਰ ਹੈ, ਜਿਹਤੋਂ ਪਿਆਰ ਲੈਣਾ, ਪਿਆਰ ਦੇਣਾ ਹੈ, ਅਤੇ ਉਹ ਸ਼ਖਸ ਪੈ ਗਿਆ ਪਰਖ ਦੇ ਵਿੱਚ ਕਿ ਮੈਂ ਪਰਖ ਕਰਨੀ ਹੈ। ਰਾਜੇ ਨੂੰ ਮੰਤਰੀ ਕਹਿ ਰਿਹਾ, ਹੁਣ ਪਰਖ ਛੱਡੋ, ਰੱਬ ਜੀ ਸਾਡੇ ਘਰ ਆ ਗਏ। ਜਿਤਨਾ ਸ਼ੁਕਰਾਨਾ ਕੀਤਾ ਜਾਂਦਾ ਉਤਨਾ ਕਰੋ, ਜਿਤਨਾ ਨਿਭਿਆ ਜਾਂਦਾ ਉਹਨਾਂ ਦੇ ਮੁਬਾਰਕ ਚਰਨਾਂ ਤੇ ਜਾ ਕੇ ਨਿਭੋ। ਹੁਣ ਇਹਨੇ ਸਭ ਕੁਝ ਜਾ ਕੇ ਰਾਜੇ ਨੂੰ ਗੱਲ ਸੁਣਾਈ ਹੈ। ਪਰਸ਼ੂਰਾਮ ਮੰਤਰੀ ਹੈ, ਸ਼ਿਵਨਾਭ ਰਾਜਾ ਹੈ ਸੰਗਲਾ ਦੀਪ ਦਾ। ਤਾਂ ਹੁਣ ਉਹ ਮਨ ਦੇ ਵਿੱਚ ਹੁਣ ਉਹਦੇ ਪਿਆਰ ਉਮੜ ਉਮੜ ਕੇ ਆ ਰਹੇ ਆ। ਪਰ ਜਦੋਂ ਚੱਲਦਾ ਕਿ ਮੈਂ ਆਪਣੇ ਬਾਗ ਦੇ ਵੱਲ ਜਾਵਾਂ, ਜਿਹੜਾ ਬਾਗ ਸੁੱਕਾ ਸੀ, ਮੈਂ ਬੜੇ ਉਹਦੇ ਲਈ ਯਤਨ ਕੀਤੇ, ਬੜੇ ਸਾਧੂ ਬੁਲਾਏ, ਇਹ ਬਾਗ ਸੁੱਕਾ ਹਰਿਆ ਹੋ ਜੇ, ਨਹੀਂ ਹੋਇਆ। ਬੜੀਆਂ ਦਵਾਈਆਂ ਪਾਈਆਂ ਕਿ ਇਹ ਬਾਗ ਜਿਹੜਾ ਬੂਟੇ ਸੁੱਕ ਗਏ ਨੇ, ਇਹ ਪੌਦੇ ਸੁੱਕ ਗਏ ਨੇ, ਤਾਂ ਕੋਈ ਹੀਲਾ ਨਾ ਹੋਇਆ। ਅੱਜ ਇੱਕ ਸਾਧੂ ਨੇ ਮੁਬਾਰਕ ਚਰਨ ਪਾਏ, ਉਹਨਾਂ ਦੇ ਨਾਲ ਬਾਗ ਹਰਿਆ ਭਰਿਆ ਹੋ ਗਿਆ। ਤਾਂ ਹੁਣ ਮੁੜ ਮੁੜ ਕੇ ਕਦਮ ਪੁੱਟਦਾ ਤਾਂ ਹੈ ਕਿ ਮੈਂ ਬਾਗ ਦੇ ਵੱਲ, ਗੁਰੂ ਨਾਨਕ ਦੇਵ ਮਹਾਰਾਜ ਦੇ ਵੱਲ ਆਵਾਂ, ਪਰ ਸਾਰੇ ਨਗਰ ਦੀ ਜ਼ਿੰਮੇਵਾਰੀ ਹੈ ਕਿ ਜੇ ਮੈਂ ਇੱਕ ਵਾਰ ਗਲਤ ਇਨਸਾਨ ਤੇ ਵਿਸ਼ਵਾਸ ਕਰ ਲਿਆ, ਮੇਰੇ ਸਾਰੇ ਨਗਰ ਦਾ ਬੇੜਾ ਠੱਪ ਹੋ ਜਾਣਾ। ਡਿਊਟੀ ਮੰਨ ਲਓ ਜ਼ਿੰਮੇਵਾਰੀ ਵੀ ਇਹਦੀ ਵੱਡੀ ਹੈ, ਇਹ ਵੀ ਆਪਣੇ ਟਿਕਾਣੇ ਤੇ ਸਹੀ ਹੈ, ਪਰ ਜਿਹੜਾ ਸ਼ਿਵ ਨਾਵਰਾਜ ਹੈ ਕਿ ਮੈਂ ਪਰਖ ਕਿਵੇਂ ਕਰਾਂ, ਹੁਣ ਦੁਬਾਰਾ ਉਹਨੇ ਪਰਖ ਕਰਨੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ, ਸੰਗਤ ਜੀ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਪਰਖ ਹੈ ਜਿਹੜੀ, ਉਹ ਤਾਂ ਰੱਬ ਦੀ ਪਰਖ ਹੈ। ਰੱਬ ਦੀ ਪਰਖ ਕੌਣ ਕਰ ਸਕਦਾ ਹੈ? ਆਮ ਇਨਸਾਨ ਦੀ ਸਮਝ ਤੋਂ ਬਾਹਰ ਹੈ।
ਕੀਤਾ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਹੁਣ ਉਹਨੂੰ ਕੌਣ ਜਾਣ ਸਕਦਾ ਜਿਹੜਾ ਆਪਣੇ ਆਪ ਪ੍ਰਕਾਸ਼ ਹੋਇਆ। ਪ੍ਰਕਾਸ਼ਮਾਨ ਨੇ ਗੁਰੂ ਨਾਨਕ ਨੇ, ਨਿਰੰਕਾਰ ਨੇ ਗੁਰੂ ਨਾਨਕ ਦੇਵ ਮਹਾਰਾਜ। ਪਰ ਉਹਨਾਂ ਦਾ ਪਿਆਰ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਨਾਂ ਦੇ ਕੋਲ ਪਹੁੰਚੇ ਨੇ। ਹੁਣ ਰਾਜੇ ਨੂੰ ਵੀ ਚਾਅ ਹੈ ਕਿ ਕਦੋਂ ਮੈਂ ਆਪਣੇ ਰੱਬ ਨੂੰ ਵੇਖਾਂ ਜਾ ਕੇ, ਕਦੋਂ ਨਾਨਕ ਨੂੰ ਵੇਖਾਂ ਜਾ ਕੇ, ਪਰ ਜ਼ਿੰਮੇਵਾਰੀ ਵੀ ਵੱਡੀ ਹੈ ਕਿ ਕਿਤੇ ਮੈਂ ਉੱਥੇ ਜਾ ਕੇ ਲੰਮਾ ਪੈ ਗਿਆ, ਸਾਰਿਆਂ ਨੇ ਮੇਰੇ ਮਗਰ ਮੱਥੇ ਟੇਕ ਦੇਣੇ। ਬੜਾ ਆਦਰ ਸਤਿਕਾਰ ਕਰਦੇ ਸੀ ਲੋਕ ਇਹਦਾ ਕਿ ਮੈਂ ਗਲਤ ਰਸਤੇ ਤੇ ਪੈ ਗਿਆ, ਸਾਰੇ ਲੋਕਾਂ ਨੇ ਪੈ ਗਿਆ, ਮੈਂ ਸੋਚ ਸਮਝ ਕੇ ਕੰਮ ਲਵਾਂ। ਹੁਣ ਦੂਜੀ ਵਾਰ ਪਰਖ ਕਰੇਗਾ ਸੰਗਤ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।